ਇਹ ਮੇਰੇ ਕੋਲੇ ਫੋਨ ਆਇਆ ਸੀਗਾ ਸਵੇਰੇ ਆ ਇਹ ਲੜਕੇ ਦਾ ਤੇ ਮੈਂ ਮੈਨੂੰ ਸਵੇਰੇ ਦੱਸਿਆ ਸੀ ਵੀ ਇੱਕ ਜਗ੍ਹਾ ਤੋਂ ਮੈਂ ਕਿਉਂ ਲੈਂਦਾ ਸੀਗਾ ਜੀ ਤੇ ਉਹਦਾ ਮੈਨੂੰ ਬਿਲ ਵੀ ਇਹਨਾਂ ਨੇ ਦਿੱਤਾ ਸੀਗਾ ਕਹਿੰਦੇ ਵੀ ਬਿਲ ਮੈਂ ਦੀ ਕਾਪੀ ਕੀਤੀ ਹੋਈ ਸੀ ਜੀ ਮੋਬਾਈਲ 'ਚ ਠੀਕ ਹੈ ਜੀ ਤੇ ਉਸ ਤੋਂ ਬਾਅਦ ਇਹਨਾਂ ਨੇ ਮੈਨੂੰ ਜਗ੍ਹਾ ਦੱਸੀ ਵੀ ਇੱਥੇ ਮੈਂ ਵਲੂਮ ਪਲਾਉਂਗਾ ਤੁਹਾਨੂੰ ਮੌਕੇ ਤੇ ਤੁਸੀਂ ਆ ਜਾਓ ਪਲੀਜ਼ ਸਰ ਠੀਕ ਹੈ ਜੀ ਅੱਜ ਇਹ ਇੱਥੇ ਆਏ ਸੀ ਜੀ ਇਹਨਾਂ ਨੂੰ ਕਿਹਾ ਵੀ ਸਾਨੂੰ ਇਹ ਕਿਉਂ ਦਿੱਤਾ ਜਿਹੜਾ ਨਕਲੀ ਦਿੱਤਾਗਾ ਕਿੱਥੋਂ ਲੈਂਦਾ ਹੋਇਆ ਕਿੱਥੋਂ ਨਹੀਂ ਲੈਂਦਾ ਹੋਇਆ ਸਰ ਇਹਦੇ ਨਾਲ ਬਿਮਾਰੀਆਂ ਉਹ ਹੁੰਦੀਆਂ ਨੇਗੀਆਂ ਠੀਕ ਹੈ ਜੀ ਸਰ ਠੀਕ ਹੈ ਜੀ ਇਹ ਕਹਿ ਰਹੇ ਨੇ ਵੀਰਕੇ ਦਾ ਮਗਰ ਇਹ ਬਿਲਕੁਲ ਨਕਲੀ ਹੈਗਾ ਇਹਦਾ ਸੀ ਸੈਂਪਲ ਵੀ ਭਰ ਸਕਦੇ ਆ ਟੈਸਟਡ ਵੀ ਕਰਵਾਣਾ ਇਹ ਅੱਗੇ ਦੇਖ ਲਿਆ ਜੋ ਕੁਝ ਹੋ ਰਿਹਾ ਤੇ ਇਸ ਤੋਂ ਬਾਅਦ ਬਿਲ ਸੀ ਅਸੀਂ ਇੱਥੇ ਆ ਕੇ ਦੇਖਿਆ ਕਿ ਉਹਦੇ ਨਾਲ ਦੀ ਇਹਦੇ ਕਿਉ ਦੇ ਨਾਲ ਦੀਆਂ ਦੋ ਪੇਟੀਆਂ ਹੋਰ ਅਸੀਂ ਮੌਕੇ ਤੇ ਫੜੀਆਂ ਨੇ ਇਹਨਾਂ ਕੋਲ ਠੀਕ ਹੈ ਜੀ ਤੇ ਸਾਨੂੰ ਇਹ ਆ ਵੀ ਇਹ ਜਿਹੜਾ ਕਿਉ ਹੈਗਾ ਇਹ ਲੋਕ ਖਾ ਲੈਂਦੇ ਨੇ ਬਿਮਾਰ ਹੋਣਗੇ ਬਿਮਾਰੀਆਂ ਲੱਗਣਗੀਆਂ ਪਤਾ ਨਹੀਂ ਕਿੰਨੇ ਕੁ ਲੋਕ ਖਾ ਗਏ ਜਾਂ ਉਹ ਬਿਮਾਰੀਆਂ ਨਾਲ ਜੂਝ ਰਹੇ ਨੇ ਅੱਜ ਨਹੀਂ ਤੁਹਾਨੂੰ ਕਿਵੇਂ ਪਤਾ ਲੱਗਿਆ ਵੀ ਕਿਉ ਨਕਲੀ ਹੈ ਇਹ ਸਰ ਮੈਨੂੰ ਜਦੋਂ ਮੈਂ ਇਹਨੂੰ ਬੱਚਾ ਮੈਨੂੰ ਪਹਿਲਾਂ ਚੈੱਕ ਕਰਾ ਕੇ ਗਿਆ ਸੀ ਇਹ ਆ ਕੇ ਵੀ ਸਰ ਆਹ ਹਿਸ ਕਿਉਂ ਲੱਗਾ ਇਹਨੂੰ ਮੈਂ ਪੈਕਿੰਗ ਖੋਲੀ ਆ ਉਹਨੂੰ ਦੇਖਿਆ ਯੂਜ਼ ਕਰਕੇ ਮਗਰ ਬਿਲਕੁਲ ਹੀ ਉਹ ਚ ਫਰਕ ਆ ਰਿਹਾ ਸੀ ਕਿ ਉਹ ਕੀ ਹੈ ਅਸਲੀ ਹੈ ਕਿ ਨਕਲੀ ਕੋਈ ਟੈਸਟ ਵਗੈਰਾ ਕਰਵਾਇਆ ਕਿ ਉਹਦਾ ਹੋਣਾ ਸਰ ਅਸੀਂ ਇਹ ਫਿਲਹਾਲ ਅਸੀਂ ਮੌਕੇ ਤੇ ਆ ਕੇ ਇਹਨਾਂ ਦੇ ਸੈਂਪਲ ਫੜੇ ਆ ਤੇ ਖੁਦ ਕਹਿ ਰਹੇ ਨੇ ਕਿ ਉਹ ਸਾਡੇ ਕੋਲ ਨਕਲੀ ਆ ਤੁਸੀਂ ਇਲਜ਼ਾਮ ਲਗਾ ਰਹੇ ਹੋ ਜੇ ਕੱਲ ਨੂੰ ਕਿ ਉਹਦਾ ਸੈਂਪਲ ਸਹੀ ਆਇਆ ਫੇਰ ਉਹ ਲਸੀ ਜੁम्मेवार ਹਾਂ ਸਰ ਠੀਕ ਹੈ ਜੀ ਅਸੀਂ ਜੁम्मेवार ਹਾਂ ਮਗਰ ਫਿਲਹਾਲ ਜੇ ਇਹ ਨਕਲੀ ਕਿਉ ਪਾਇਆ ਗਿਆ ਫਿਰ ਇਹਨਾਂ ਦੇ ਬੰਦ ਦੀ ਕਾਰਵਾਈ ਕਰਵਾਈ ਜਾਊਗੀ ਮੌਕੇ ਤੇ ਆ ਪੈਕੇਟ ਇਹ ਮੈਂ ਅਦਿੱਤੀ ਗੁਪਤਾ ਡੈਜ਼ਿਗਨੇਟਿਡ ਆਫੀਸਰ ਫੂਡ ਸੇਫਟੀ ਡਿਸਟ੍ਰਿਕਸ਼ਨ ਰੂਪਾਮ ਸੰਗਰੂਪ ਦੇ ਵਿੱਚ ਨਕਲੀ ਕਿਉ ਫਰਮ ਦੇ ਸ਼ਿਕਾਇਤ ਆਈ ਸੀ ਵੀ ਡਿਪਾਰਟਮੈਂਟ ਦੇ ਵੱਲੋਂ ਕੀ ਕਾਰਵਾਈ ਕੀਤੀ ਗਈ ਹੈ ਤੇ ਕੀ ਜਾਣਕਾਰੀ ਉਹਦੇ ਬਾਰੇ ਸਾਨੂੰ 21 ਤਰੀਕ ਨੂੰ ਇੱਕ ਸ਼ਿਕਾਇਤ ਪ੍ਰਾਪਤ ਹੋਈ ਸੀ ਕਿ ਉਹਨਾਂ ਨੇ ਇੱਕ ਦੁਕਾਨ ਤੋਂ ਕੀ ਖਰੀਦਿਆ ਵੇਰਕਾ ਦਾ ਲੇਕਿਨ ਉਹਨਾਂ ਨੂੰ ਉਹ ਨਕਲੀ ਲੱਗਿਆ ਤਾਂ ਇਸ ਕਰਕੇ ਉਹ ਸਾਨੂੰ ਸ਼ਿਕਾਇਤ ਪ੍ਰਾਪਤ ਹੋਈ ਸੀਗੀ ਤੇ ਜਦੋਂ ਉਸ ਤੋਂ ਬਾਅਦ ਸ਼ਿਕਾਇਤ ਉੱਪਰ ਕਾਰਵਾਈ ਕਰਦੇ ਹੋਏ ਫੂਡ ਸੇਫਟੀ ਆਫੀਸਰ ਅਤੇ ਉਸ ਦੇ ਨਾਲ ਟੀਮ ਨੂੰ ਭੇਜਿਆ ਗਿਆ ਸੈਂਪਲ ਲੈਣ ਲਈ ਉੱਥੇ ਜਾ ਕੇ ਉੱਥੇ ਪੁਲਿਸ ਵੀ ਮੌਜੂਦ ਸੀ ਤੇ ਮੀਡੀਆ ਕੰਪਲੇਨੈਂਟ ਸਾਰੇ ਉੱਥੇ ਮੌਜੂਦ ਸੀ ਮੌਕੇ ਤੇ ਉਥੇ ਜਾ ਕੇ ਪਰ ਲੇਕਿਨ ਉਹ ਸ਼ਿਕਾਇਤ ਕਰਤਾ ਉਥੇ ਮਿਲਿਆ ਨਹੀਂ ਸਾਨੂੰ ਉਹ ਜਾ ਚੁੱਕਿਆ ਸੀ ਉਥੋਂ ਉਸ ਤੋਂ ਬਾਅਦ ਉਥੇ ਪੁਲਿਸ ਨੇ ਆਲਰੇਡੀ ਸੀਲ ਲਗਾਈ ਹੋਈ ਸੀ ਫਿਰ ਉਸ ਤੋਂ ਬਾਅਦ ਉਸ ਤਰ੍ਹਾਂ ਪੁਲਿਸ ਨੂੰ ਕਿਹਾ ਗਿਆ ਕਿ ਵੀ ਉਸ ਨੂੰ ਘਰ ਦੇ ਐਡਰੈਸ ਤੋਂ ਪਤਾ ਕਰਕੇ ਮਤਲਬ ਟ੍ਰੇਸ ਕੀਤਾ ਜਾਵੇ ਤਾਂ ਕਿ ਸੈਂਪਲਿੰਗ ਦੀ ਕਾਰਵਾਈ ਕੀਤੀ ਜਾ ਸਕੇ ਫਿਰ ਉਹਨਾਂ ਨੇ ਪੁਲਿਸ ਦੇ ਜੋ ਆਫੀਸਰ تھے ਜਦੋਂ ਘਰੇ ਗਏ ਉੱਥੇ ਜਾ ਕੇ ਉਹਨਾਂ ਨੇ ਪਾਇਆ ਕਿ ਉੱਥੇ ਵੀ ਤਾਲਾ ਲੱਗਿਆ ਹੋਇਆ ਹੈ ਇਸ ਉਪਰੰਤ ਫਿਰ ਫੂਡ ਸੇਫਟੀ ਅਫਸਰ ਨੇ ਵੀ ਉਸ ਪ੍ਰੈਮਾਈਸ ਉੱਪਰ ਆਪਣੀ ਸੀਲ ਨਾਲ ਲਗਾਤੀ ਹੈ ਹੁਣ ਉਸ ਦੇ ਉੱਪਰ ਪੁਲਿਸ ਦੀ ਔਰ ਫੂਡ ਸੇਫਟੀ ਆਫੀਸਰ ਦੋਨੋਂ ਨੇ ਉਹ ਪ੍ਰੈਮਾਈਸ ਸੀਲ ਕੀਤਾ ਹੋਇਆ ਹੈ ਤੇ ਉਹ ਉਸ ਦੇ ਆਨ ਉਪਰੰਤ ਦੋਸ਼ੀ ਦੇ ਜਦੋਂ ਆਂਦੇ ਉਹਦਾ ਸੈਂਪਲ ਲਈ ਜਾਂਦੇ ਕਿੰਨੀ ਮਾਤਰਾ ਚ ਮੈਮ ਕੀ ਉੱਥੇ ਮਿਲਿਆ ਸੀ ਕਵਾਂਟਿਟੀ ਬਾਰੇ ਗੱਲ ਉਹ ਸਬੰਧੀ ਹਜੇ ਕੋਈ ਰਿਕਾਰਡ ਮੌਜੂਦ ਨਹੀਂ ਹੈਗਾ ਦਫ਼ਤਰ 'ਚ ਤਾਂ ਲੱਗਦਾ ਸੀ ਕਿ ਉਹਦੇ ਕੋਈ ਲਾਇਸੈਂਸ ਸੀ ਕੀ ਇਹਦੇ ਉਦੋਂ ਉਦੋਂ ਮੌਕੇ ਤੇ ਵੇਰਕਾ ਦੇ ਵੀ ਆਫੀਸ਼ੀਅਲਸ ਨੂੰ ਜੁਆਇਨ ਕੀਤਾ ਗਿਆ ਸੀ ਤਾਂ ਕਿ ਉਹ ਅਥੈਂਟੀਕੇਟ ਕਰ ਸਕਣ ਵੀ ਇਹ ਕੀ ਅਸਲੀ ਹੈ ਕਿ ਨਕਲੀ ਹੈ ਤੇ ਜੋ ਕੰਪਲੇਨੈਂਟ ਨੇ ਇੱਕ ਡੱਬਾ ਪਰਚੇਸ ਕੀਤਾ ਸੀ ਵੇਰਕਾ ਦਾ ਉਹ ਵਾਲਾ ਡੱਬਾ ਉਹਨਾਂ ਨੇ ਵੇਰਕਾ ਨੂੰ ਚੈੱਕ ਕਰਵਾਇਆ ਆਫੀਸ਼ੀਅਲਸ ਨੂੰ ਉਹਨਾਂ ਨੇ ਵੀ ਇਹ ਮੰਨਿਆ ਵੀ ਇਹ ਕੀ ਨਕਲੀ ਹੈ ਹੁਣ ਅਗਲੀ ਕੀ ਕਾਰਵਾਈ ਹੋਊਗੀ ਮੈਂ ਰਸੀਲ ਕਰਤਾ ਤਾਂ ਦੁਬਾਰਾ ਮਨੋ ਸਾਡੇ ਕੋਲ ਜਦੋਂ ਰਿਕੁਐਸਟ ਦੇਣਗੇ ਸੀਲ ਖੋਲਣ ਲਈ ਫੇਰ ਫੂਡ ਸੇਫਟੀ ਅਫਸਰ ਉੱਥੇ ਜਾ ਕੇ ਉਹਦੀ ਸੈਂਪਲਿੰਗ ਕਰਕੇ ਹੀ ਸੀਲ ਖੋਲਣਗੇ ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ ਅਜੀਤ ਵੈਬ ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਹੁੰਚਣ ਲਈ ਬੈਲ ਆਈਕਨ